ਨਿਸ਼ਾਨ ਸਾਹਿਬ ਉੱਚਾ ਫੜੋ, ਨਿਸ਼ਾਨ ਸਾਹਿਬ ਉੱਚਾ ਫੜੋ। ਏਦਾਂ ਨਹੀਂ। ਚਲੋ ਚਲੋ।
ਮੈਂ ਗੱਡੀ ਦੇ ਉੱਤੋਂ ਨਹੀਂ ਆਵਾਂ, ਥੱਲੇ ਨਹੀਂ ਹੋ ਜਾ।
ਅੰਤ ਕਲਯੁਗ ਆਉਣੀ ਅੰਧੇਰੀ ਰਾਤ। ਅੱਗੇ ਸਮਾਂ ਕਲਯੁਗ ਦਾ ਅੰਧੇਰੀ ਰਾਤ ਆ ਜਾਣੀ ਹੈ। ਅੰਤ ਕਲਯੁਗ ਆਉਣੀ ਅੰਧੇਰੀ ਰਾਤ, ਚਾਰੋਂ ਕੁੰਟ ਅੰਧੇਰਾ ਛਾਈਆ। ਫੇਰ ਕੀ ਕਹਿੰਦੇ ਸੀ? ਵੇਖਿਓ ਮਾਇਆ ਵਿੱਚ ਭੁੱਲ ਕੇ ਕੋਈ ਛੱਡ ਨਾ ਜਾਇਓ ਸਾਥ। ਕੋਈ ਨਿਸ਼ਾਨੀ ਨਹੀਂ ਰੱਖੀ। ਆਪਣੇ ਬੱਚੇ ਵੀ ਸ਼ਹੀਦ ਕਰ ਦਿੱਤੇ, ਪਿਤਾ ਵੀ ਸ਼ਹੀਦ ਕਰ ਦਿੱਤਾ, ਮਾਤਾ ਵੀ ਸ਼ਹੀਦ ਹੋ ਗਈ ਤੇ ਆਪਣੀ ਕੋਈ ਨਿਸ਼ਾਨੀ ਨਹੀਂ ਰੱਖੀ। ਇਕੱਲਿਆਂ ਪਸ਼ੂ ਵਾਲੇ ਜੰਗਲਾਂ ਵਿੱਚ ਰੋੜਾਂ ਕੰਡਿਆਂ ਦੀ ਸੇਜ ਉੱਤੇ ਅਕਾਲ ਪੁਰਖ ਨੂੰ ਆਵਾਜ਼ਾਂ ਮਾਰਦਾ ਹੈ। ਆਪਣੇ ਪੁੱਤਰਾਂ ਲਈ ਨਹੀਂ ਆਵਾਜ਼ਾਂ ਮਾਰਦਾ, ਮਾਰਦਾ ਹੈ ਕਿ ਜਿਹੜੇ ਸਤ ਸਿੰਘ ਟੁਰ ਗਏ, ਕਿ ਚਮਕੌਰ ਦੀ ਗੜ੍ਹੀ ਸ਼ਹੀਦ ਹੋ ਗਏ, ਜੇ ਤੂੰ ਮੇਰਾ ਪੁਰਖ ਅਕਾਲ ਹੈ, ਮੇਰਾ ਪਿਤਾ ਹੈ, ਤਾਂ ਆ ਜਾ, ਇਹਨਾਂ ਦੀ ਰੱਖਿਆ ਆਈ ਆ। ਅਗਲਾ ਖੇਲ ਕਰਨਾ ਪੁਰਖ ਅਬਿਨਾਸ਼, ਅਬਿਨਾਸ਼ੀ ਕਰਤਾ ਆਪਣੀ ਕਾਰ ਕਮਾਈ ਆ। ਅੱਗੇ ਤੋਂ ਮੇਰੇ ਤੋਂ ਬਾਅਦ ਮੇਰੇ ਪੁਰਖ ਅਕਾਲ ਨੇ ਆਉਣਾ, ਇਹੀ ਗੱਲ ਕਰ ਰਹੇ ਹਾਂ। ਉਹ ਆ ਗਿਆ ਹੈ, ਆਪਣੇ ਸ਼ਬਦ ਦੀ ਡੰਕ ਵਜਾ ਗਿਆ ਹੈ, ਸੰਭਲ ਨਗਰੀ ਵਿੱਚ ਡੇਰਾ ਲਾ ਗਿਆ ਹੈ, ਆਪਣਾ ਖੇਲ ਖਿਲਾ ਗਿਆ ਹੈ। ਹਰ ਬਾਣੀ ਦੇ 24 ਦੇਖਿਓ ਮਾਇਆ ਵਿੱਚ ਭੁੱਲ ਕੇ ਕੋਈ ਛੱਡ ਨਾ ਜਾਇਓ ਸਾਥ, ਝਗੜਾ ਸੰਗਤ ਖਾਈਆ, ਅਗਲਾ ਖੇਲ ਕਰਨਾ ਪੁਰਖ ਅਬਿਨਾਸ਼, ਅਬਿਨਾਸ਼ੀ ਕਰਦਾ ਆਪਣੀ ਕਾਰ ਕਮਾਈਆ। ਜਿਸ ਦੀ ਜੋਤ ਪੁਰਖ ਅਕਾਲ ਆਏਗਾ, ਉਸਦੀ ਜੋਤ ਮੇਰਾ ਵਾਸ। ਮੈਂ ਸ਼ਬਦ ਸਤਿਗੁਰੂ ਦੇ ਦੋ ਮਿੰਟ ਦੀ ਆਵਾਜ਼ ਮਾਰ ਕੇ, ਜਿਸ ਦੀ ਜੋਤ ਵਿੱਚ ਮੇਰਾ ਸਦਾ ਰਹਿਣਾ ਵਾਸ, ਵਿਛੋੜੇ ਵਾਲੀ ਵੰਡ ਨਾ ਕੋਈ ਵੰਡਾਈਆ, ਸਦਾ ਸਦ ਹੋਵੇ ਪ੍ਰਕਾਸ਼। ਸਤ ਜੋਤ ਸ਼ਬਦ ਦਾ ਹਮੇਸ਼ਾ ਪ੍ਰਕਾਸ਼ ਹੋਵੇਗਾ। ਉਹ ਅੰਧ ਹਨੇਰੀ ਹੋ ਗਈ, ਅੰਧ ਅੰਧੇਰ ਗਵਾਈਆ। ਗੁਰਮੁਖੋ, ਫਿਰ ਸਿੱਖਿਆ।
ਮੈਂ ਕਿਹਾ ਮਾਇਆ ਵਿੱਚ ਕਿਵੇਂ ਭੁੱਲ ਕੇ ਗਿਆ ਸਾਥ ਨਾ ਛੱਡ। ਗੁਰਮੁਖੋ ਜਗਤ ਧਾਰ ਵਿੱਚ, ਸੰਸਾਰ ਪਿਆਰ ਵਿੱਚ, ਸੰਸਾਰ 'ਚ ਪਿਆਰ ਕਰਨ ਲੱਗੇ ਆਪਣੇ ਬੱਚਿਆਂ ਨੂੰ, ਆਪਣੀਆਂ ਜ਼ਮੀਨਾਂ ਨੂੰ, ਆਪਣੀਆਂ ਜਾਇਦਾਦਾਂ ਨੂੰ, ਆਪਣੀਆਂ ਕੋਠੀਆਂ ਨੂੰ। ਤੇ ਇੱਥੇ ਪ੍ਰਭ ਕਹਿੰਦੇ ਹਨ, ਗੁਰਮੁਖੋ, ਸਾਡੇ ਸਤਿਕਾਰਯੋਗ ਭੈਣ ਜੀ ਆ ਗਏ ਹਨ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਾਹਿਬ ਸੱਚੇ ਪਾਤਸ਼ਾਹ ਕੀ ਕਹਿੰਦੇ ਹਨ? ਗੁਰਮੁਖੋ ਜਗਤ ਧਾਰ ਵਿੱਚ, ਸੰਸਾਰ ਪਿਆਰ ਵਿੱਚ, ਕਿਤੇ ਭੁੱਲ ਨਾ ਜਾਇਓ ਮੇਰਾ ਵਿਸ਼ਵਾਸ। ਕਿਤੇ ਮੇਰਾ ਵਿਸ਼ਵਾਸ ਹੀ ਭੁੱਲ ਜਾਓ, ਉਹ ਮੈਂ ਤੁਹਾਡੇ ਲਈ ਸਭ ਕੁਝ ਕੁਰਬਾਨ ਕਰ ਦਿੱਤਾ। ਗੋਬਿੰਦ ਪਾਤਸ਼ਾਹ ਕਹਿੰਦੇ ਨੇ, ਗੁਰਮੁਖੋ ਜਗਤ ਧਾਰ ਵਿੱਚ, ਸੰਸਾਰ ਪਿਆਰ ਵਿੱਚ, ਕਿਤੇ ਭੁੱਲ ਨਾ ਜਾਇਓ ਮੇਰਾ ਵਿਸ਼ਵਾਸ। ਵਿਸ਼ਿਆਂ ਵਿੱਚ ਆਪਣਾ ਆਪ ਗਵਾਈਆ, ਵਿਸ਼ਿਆਂ 'ਚ, ਜਗਤ ਦੇ ਵਿਕਾਰ ਵਿਸ਼ਿਆਂ ਵਿੱਚ ਕਿਤੇ ਆਪਣਾ ਆਪ ਨਾ ਗਵਾ ਕੇ ਬਹਿ ਜਾਇਓ। ਮੈਂ ਆਦਿ ਜੁਗਾਦਿ ਜੁਗ ਚੌਕੜੀ ਸ਼ਬਦ ਸਤਿਗੁਰ ਖਾਸ, ਜਨਮ ਮਰਨ ਵਿੱਚ ਨਾ ਆਈਆ। ਕੀ ਕਹਿ ਗਏ? ਕਿ ਮੈਂ ਆਦਿ ਜੁਗਾਦਿ ਸ਼ਬਦ ਸਤਿਗੁਰ ਹਾਂ ਤੇ ਮੈਂ ਜਨਮ ਮਰਨ ਵਿੱਚ ਨਹੀਂ ਆਉਂਦਾ। ਮੈਨੂੰ ਅੱਗੇ ਕੀ ਕਰਨਾ ਹੈ? ਆਪਣੇ ਗੁਰਸਿੱਖਾਂ ਦੀ ਸਿੱਖਿਆ ਦਿੱਤੀ, ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼, ਬਾਹਰ ਲੱਭਣ ਦੀ ਲੋੜ ਰਹੇ ਨਾ ਰਾਈ। ਮੈਨੂੰ ਆਪਣੇ ਵਿੱਚੋਂ ਕਰੋ ਤਲਾਸ਼, ਆਪਣੀ ਦਸਮ ਦਵਾਰੀ ਤੇ ਦੇਖੋ ਪਾਤਸ਼ਾਹ ਨੂੰ ਬੇਨਤੀ ਕਰੋ, ਪਾਤਸ਼ਾਹ ਸਾਡੀ ਆਤਮਾ ਨੂੰ ਜੋੜ ਕੇ, ਸਾਡੀ ਆਤਮਾ ਨੂੰ ਜੋੜ ਕੇ ਤੂੰ ਸਾਨੂੰ ਆਪਣਾ ਬਣਾ ਲੈ। ਤੂੰ ਮੇਰਾ ਮੈਂ ਤੇਰਾ, ਪ੍ਰਭ ਕਹਿੰਦੇ ਹਾਂ, ਮੈਂ ਤੁਹਾਡਾ, ਤੁਸੀਂ ਮੈਨੂੰ ਆਪਣਾ ਲਓ ਬਣਾ। ਇਹੋ ਤੁਹਾਡੀ ਭਗਤੀ ਨਜ਼ਰੀ ਆਈ ਆ ਕਿ ਮੈਂ ਆਪਣਾ ਬਣਾਉਣਾ ਹੈ। ਮੈਨੂੰ ਆਪਣੇ ਵਿੱਚੋਂ ਕਰਿਓ ਤਲਾਸ਼, ਬਾਹਰ ਲੱਭਣ ਦੀ ਲੋੜ ਰਹੇ ਨਾ ਰਾਈਆ। ਅੱਗੇ ਕੀ ਕਹਿੰਦੇ ਫਿਰ? ਖਾਲਸਾ ਮੇਰਾ ਰੂਪ ਆਪ, ਮੈਂ ਸਦ ਖਾਲਸੇ ਵਿੱਚ ਸਮਾਈਆ। ਖਾਲਸਾ ਮੇਰਾ ਆਪਣਾ ਰੂਪ ਹੈ, ਮੈਂ ਸਦ ਖਾਲਸੇ ਵਿੱਚ, ਗੋਬਿੰਦ ਪਾਤਸ਼ਾਹ ਕਹਿ ਗਏ, ਮੈਂ ਸਦ ਖਾਲਸੇ ਵਿੱਚ ਸਮਾਈਆ। ਤੁਹਾਡਾ ਸਭ ਦਾ ਪੁਰਖ ਅਕਾਲ ਮਾਈ ਬਾਪ, ਤੁਹਾਡਾ ਸਭ ਦਾ ਪੁਰਖ ਅਕਾਲ ਮਾਈ ਬਾਪ, ਜਿਸ ਦੀ ਗੋਦ ਦਿੱਤਾ ਟਿਕਾਈਆ। ਕਹਿੰਦੇ ਖਾਲਸਾ ਮੈਂ ਉਸ ਪੁਰਖ ਅਕਾਲ ਦੀ ਗੋਦ ਵਿੱਚ ਪਾ ਕੇ ਚੱਲਿਆ ਹਾਂ, ਉਹੀ ਤੁਹਾਡਾ ਮਾਈ ਬਾਪ ਆ। ਤੁਹਾਡਾ ਸਭ ਦਾ ਪੁਰਖ ਅਕਾਲ ਮਾਈ ਬਾਪ, ਜਿਸ ਦੀ ਗੋਦ ਦਿੱਤਾ ਟਿਕਾਈਆ। ਜਦ ਯਾਦ ਕਰੋਗੇ, ਗੋਬਿੰਦ ਪਾਤਸ਼ਾਹ ਕਹਿੰਦੇ ਫਿਰ ਜਦ ਯਾਦ ਕਰੋਗੇ ਸਾਖਿਆਤ ਪ੍ਰਗਟ ਹੋ ਕੇ ਵੇਖ ਪਾਓਗੇ। ਜਦ ਯਾਦ ਕਰੋਗੇ ਮੈਂ ਸਾਖਿਆਤ ਤੁਹਾਡੇ ਅੱਗੇ ਖੜਾ ਹੋ ਜਾਵਾਂਗਾ। ਗੋਬਿੰਦ ਨੇ ਕਿਹਾ, ਆ ਦੋ ਲਾਈਨਾਂ ਹੈ, ਮੈਂ ਬਸ ਇੱਥੇ ਹੀ ਕਰਦਾ ਭੈਣ ਜੀ। ਜਦ ਯਾਦ ਕਰੋਗੇ ਸਾਖਿਆਤ ਪ੍ਰਗਟ ਹੋ ਕੇ ਵੇਖ ਵਿਖਾਈਆ, ਆਤਮ ਪਰਮਾਤਮ ਕਦੇ ਨਾ ਟੁੱਟੇ ਨਾਤ, ਆਤਮਾ ਤੇ ਪਰਮਾਤਮਾ ਦਾ ਨਾਤਾ ਨਾ ਟੁੱਟੇ। ਤੂੰ ਮੇਰਾ ਮੈਂ ਤੇਰਾ ਸਾਹਿਬਾ, ਤੂੰ ਮੇਰਾ ਮੈਂ ਤੇਰਾ, ਇਹ ਬੋਲਦੀ ਰਹੇ। ਆਤਮ ਪਰਮਾਤਮ ਕਦੇ ਤੇਰਾ ਨਾਥ ਨਾਥਾ ਤੁਰਦਾ ਇੱਕ ਵਧਾਈਆ। ਜੋ ਸ਼ਬਦ ਗੁਰੂ, ਜੋ ਸ਼ਬਦ ਗੁਰੂ ਹੈ ਗੋਬਿੰਦ, ਜੋ ਹਰ ਘਟ ਰਖੇ ਵਾਸ, ਵਾਸਤਾ ਇੱਕੋ ਨਾਲ ਰਖਾਈਆ। ਉਹਨੇ ਵਾਸਤਾ ਕਿਹਦੇ ਨਾਲ ਰਖਾਇਆ? ਅਕਾਲ ਪੁਰਖ ਨਾਲ। ਅਕਾਲ ਪੁਰਖ ਨਾਲ ਜੋੜ ਕੇ ਤੇ ਫਿਰ ਤੁਹਾਨੂੰ ਆ ਕੇ ਦੱਸਿਆ ਕਿ ਮੈਂ ਆ ਗਿਆ ਹਾਂ ਮਾਤ ਲੋਕ ਦੇ ਵਿੱਚ, ਮੈਨੂੰ ਮਿਲੋ। ਸਾਹਿਬ ਸੱਚੇ ਪਾਤਸ਼ਾਹ ਇੱਥੇ ਮੋਹਰ ਲਾਉਂਦੇ ਹਨ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਇਹ ਉਹ ਸੱਚੇ ਹਰ ਦਾ ਖੇਡ ਹੈ, ਉਹੀ Nehklank ਨਰੈਣ ਨਰ ਹੈ, ਉਹੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ, ਉਹੀ ਸਾਰੀ ਸ੍ਰਿਸ਼ਟ ਨੂੰ ਭੈ ਵਿੱਚ ਰੱਖਣ ਵਾਲਾ, ਪਾਲਣਾ ਕਰਨ ਵਾਲਾ ਭਗਵਾਨ ਹੈ। ਇੱਕ ਦਵਾਰਾ, ਇੱਕ ਮੰਜ਼ਲ, ਇੱਕ ਘਾਟ, ਇੱਕੋ ਗ੍ਰਹਿ ਮੰਦਰ, ਪੁਰਖ ਅਕਾਲ ਜੋ ਆਦਿ ਜੁਗਾਦਿ ਦਾ ਦੇਵੇ ਸਾਥ, ਜੁਗ ਚੌਕੜੀ ਨਿਤ ਨਮਿਤ, ਨਿਰਗੁਣ ਸਰਗੁਣ, ਸਰਗੁਣ ਨਿਰਗੁਣ, ਆਪਣਾ ਖੇਲ ਕਰੇ। ਇਹ ਉਸ ਅਕਾਲ ਪੁਰਖ ਨੇ ਖੇਡ ਕੀਤਾ। ਇਹ ਹਰ ਬਾਣੀ ਉਸ ਪੁਰਖ ਅਕਾਲ ਨੇ ਲਿਖਾਈ, ਜੋ Nehklank kalki ਅਵਤਾਰ ਬਣ ਕੇ ਆਇਆ। ਤੇ ਤੁਹਾਨੂੰ ਪਿੱਛੇ ਤਾਂ ਯਾਦ ਕਰਾਉਂਦੇ ਹਨ ਕਿ ਗੁਰਸਿੱਖੋ, ਕਿਤੇ ਮਾਇਆ ਵਿੱਚ ਭੁੱਲ ਨਾ ਜਾਇਓ, ਗੋਬਿੰਦ ਦੀਆਂ ਕੁਰਬਾਨੀਆਂ ਨੂੰ, ਤੇਗ ਬਹਾਦਰ ਪਾਤਸ਼ਾਹ ਨੂੰ ਭੁੱਲ ਨਾ ਜਾਇਓ। ਸੋ ਇੱਥੇ ਹੀ ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਮੈਂ ਬੇਨਤੀ ਕਰਾਂਗਾ, ਮੇਰੀਆਂ ਜੋ ਨਵੀਆਂ ਭੈਣਾਂ ਆਈਆਂ, ਇਸ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀ ਕਰਕੇ ਕਰਿਓ, ਸਾਨੂੰ ਆਪਣਾ ਬਣਾ ਲਓ। ਅਸੀਂ ਅੱਜ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੇ। ਜੇ ਉਹ ਸਤਿਗੁਰ ਹੋਇਆ, ਫਿਰ ਉਹਨੂੰ ਯਾਦ ਕਰੋ, ਜਿਵੇਂ ਪੰਜ ਜੈਕਾਰੇ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ, ਇਹ ਪੰਜ ਜੈਕਾਰੇ ਸਵੇਰੇ ਸ਼ਾਮ ਲਾਓ ਤੇ ਉਸ ਨੂੰ ਬੇਨਤੀ ਕਰੋ, ਜੇ ਉਹ ਸਤਿਗੁਰ ਹੋਇਆ, ਤੁਹਾਡੇ ਅੰਦਰ ਜਾਵੇਗਾ ਵੜ। ਜੇ ਸਤਿਗੁਰ ਹੋਇਆ, ਜਿੱਥੇ ਹੋਵੋਗੇ ਉੱਥੇ ਜਾਵੇਗਾ ਵੜ। ਇਹ ਨਹੀਂ ਕਿ ਉੱਥੇ ਮਿਲਣ ਜਾ ਕੇ ਮੰਦਰਾਂ 'ਚ ਮਿਲਣਾ, ਕਿਤੇ ਮਿਲਣਾ, ਜਿੱਥੇ ਯਾਦ ਕਰੋਗੇ। ਸੋ ਸਾਹਿਬ ਸੱਚੇ ਪਾਤਸ਼ਾਹ ਪਾਸੋਂ ਮਾਫੀ ਮੰਗਦਾ ਹੋਇਆ, ਤੁਹਾਡੇ ਪਾਸੋਂ ਮਾਫੀ ਮੰਗਦਾ ਹਾਂ ਜੇ ਕੋਈ ਬੋਲਣ 'ਚ ਗਲਤੀ ਹੋ ਗਈ ਉਹ ਸ਼ਬਦ ਦੀ। ਇੱਥੇ ਹੀ ਉਹ ਜੈਕਾਰਾ ਜੋ ਮੈਂ ਤੁਹਾਨੂੰ ਪਹਿਲਾਂ ਪੰਜ ਵਾਰੀ ਗਾਣਾ, ਉੱਚੀ ਆਵਾਜ਼ ਵਿੱਚ ਗਾਣਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਕੀ ਜੈ। ਸੋਹੰਗ ਮਹਾਰਾਜ।